ਸਤਿ ਸ਼੍ਰੀ ਅਕਾਲ ਦੋਸਤੋ, ਕੁਲਵੰਤ ਸਿੰਘ ਧਾਲੀਵਾਲ ਤੇ ਸਾਡੀ ਵਰਲਡ ਕੈਂਸਰ ਕੇਅਰ ਦੀ ਟੀਮ। ਅੱਜ ਮੈਂ ਸਪੈਸ਼ਲ ਅਨਾਉਂਸਮੈਂਟ ਕਰ ਰਿਹਾ। ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਕਸਬਾ ਅਟਾਰੀ ਹੈ ਜੀ, ਪਿੰਡ ਦਾ ਨਾਮ ਅਟਾਰੀ, ਡਿਸਟ੍ਰਿਕਟ ਫਿਰੋਜ਼ਪੁਰ। ਐਂਡ ਇਹ ਧੰਨ ਧੰਨ ਬਾਬਾ ਬੁੱਢਾ ਜੀ ਦਾ ਸਾਲਾਨਾ ਜੋੜ ਮੇਲਾ, ਠੀਕ ਹੈ। ਤੇ ਗੁਰਦੁਆਰਾ ਸੰਗਤ ਸਰ ਸਾਹਿਬ, ਗੁਰਦੁਆਰਾ ਸੰਗਤ ਸਰ ਸਾਹਿਬ, 5 ਅਕਤੂਬਰ ਦਿਨ ਸ਼ਨੀਵਾਰ ਨੂੰ ਸਾਡਾ ਵਰਲਡ ਕੈਂਸਰ ਕੇਅਰ ਦੀਆਂ ਟੀਮਾਂ ਅਟਾਰੀ ਪਿੰਡ ਵਿੱਚ ਪਹੁੰਚ ਰਹੀਆਂ। ਮੈਂ ਸਾਰੇ ਇਲਾਕੇ ਨੂੰ ਬੇਨਤੀ ਕਰਦਾ, ਪਲੀਜ਼ ਹੁੰਮ ਹੁਮਾ ਕੇ ਪਹੁੰਚੋ। ਕੈਂਸਰ ਦਾ ਇਲਾਜ ਹੈ ਜੇ ਪਹਿਲੀ ਸਟੇਜ ਫੜ ਲਈਏ। ਪਹਿਲੀ ਸਟੇਜ ਕਿਵੇਂ ਫੜ ਲਾਂਗੇ? ਚੈੱਕਅਪ ਇਨ ਟਾਈਮ, ਠੀਕ ਹੈ। ਹਰ ਚੀਜ਼ ਫ੍ਰੀ ਦਿੱਤੀ ਜਾਏਗੀ, ਹਰ ਕੈਂਸਰ, ਬੀਪੀ, ਡਾਇਬਟੀਜ਼ ਐਂਡ ਖੁੱਲਾ ਦਵਾਈ ਦਾ ਲੰਗਰ ਹੋਏਗਾ। ਪਲੀਜ਼ ਘਰਾਂ ਤੋਂ ਟਾਈਮ ਸਿਰ ਆਣ ਕੇ 5 ਅਕਤੂਬਰ ਦਿਨ ਸ਼ਨੀਵਾਰ ਮਿਲਦੇ ਆਂ ਵਿਲੇਜ ਅਟਾਰੀ, ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ। ਫਿਰ ਬੋਲ ਦਿੰਦੇ, ਬਾਬਾ ਬੁੱਢਾ ਜੀ ਦਾ ਸਾਲਾਨਾ ਜੋੜ ਮੇਲਾ ਐਂਡ ਗੁਰਦੁਆਰਾ ਸੰਗਤ ਸਰ ਸਾਹਿਬ ਹੈ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ।